ਅੱਜ 9 ਜੂਨ 2024 ਹੀਰ ਜਠੇਰਿਆਂ ਦੇ ਵਿੱਚ ਬਹੁਤ ਹੀ ਧੂਮਧਾਮ ਦੇ ਨਾਲ ਇਹ ਮੇਲਾ ਕਰਾਇਆ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਤੁਸੀਂ ਇਹ ਤਸਵੀਰਾਂ ਸਾਹਮਣੇ ਦੇਖ ਰਹੇ ਹੋ, ਸੰਗਤ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮੱਥਾ ਟੇਕ ਰਹੀ ਹੈ ਔਰ ਇਹ ਮੁੱਖ ਦਰਬਾਰ ਜੋ ਕਿ ਫਗਵਾੜੇ ਤੋਂ ਤਕਰੀਬਨ 7 ਕਿਲੋਮੀਟਰ ਪਿੰਡ ਦਰਵੇਸ਼ ਵਿਖੇ ਇਹ ਦਰਬਾਰ ਮੌਜੂਦ ਹੈ ਔਰ ਸੰਗਤਾਂ ਯਾਨੀ ਕਿ ਦੇਸ਼ ਵਿਦੇਸ਼ ਤੋਂ, ਪੂਰੇ ਭਾਰਤ ਤੋਂ, ਅਲੱਗ-ਅਲੱਗ ਸਟੇਟ ਤੋਂ, ਜਿੱਥੇ ਜਿੱਥੇ ਵੀ ਹੀਰ ਪਰਿਵਾਰ ਇਸ ਦਰਬਾਰ 'ਤੇ ਪਹੁੰਚ ਰਹੇ ਹਨ ਅਤੇ ਸਵੇਰ ਤੋਂ ਹੀ ਇਹ ਜਿਹੜਾ ਆ ਦਰਬਾਰ ਦੇ ਉੱਪਰ ਮੇਲਾ ਭਰਪੂਰ ਮਾਤਰਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ। ਸੰਗਤ ਬਹੁਤ ਦੂਰੋਂ ਦੂਰੋਂ ਪਹੁੰਚ ਰਹੀ ਹੈਗੀ ਆ। ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਦੇ ਰਾਹੀਂ ਦੇਖ ਰਹੇ ਹੋ, ਜੋ ਕਿ ਇਹ ਸਾਲਾਨਾ ਮੇਲਾ ਹਰ ਸਾਲ 1 ਜੂਨ ਨੂੰ ਕਰਵਾਇਆ ਜਾਂਦਾ ਹੈਗਾ ਅਤੇ ਲੇਕਿਨ ਇਸ ਵਾਰੀ ਥੋੜ੍ਹਾ ਜਿਹਾ ਵੋਟਾਂ ਦੇ ਕਾਰਨ ਇਸ ਨੂੰ ਅੱਗੇ ਕਰ ਦਿੱਤਾ ਗਿਆ, ਜੋ ਕਿ ਅੱਜ 9 ਜੂਨ 2024 ਨੂੰ ਮਨਾਇਆ ਜਾ ਰਿਹਾ ਬਹੁਤ ਹੀ ਸ਼ਰਧਾ ਭਾਵਨਾ ਨਾਲ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੋ ਸਾਡੇ ਨਾਲ ਬਣੇ ਰਹੋ। ਜਿਸ ਤਰ੍ਹਾਂ ਕਿ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਸਾਹਮਣੇ ਸੰਗਤ ਜੋ ਕਿ ਕਾਫੀ ਦੂਰੋਂ ਦੂਰੋਂ ਚੱਲ ਕੇ ਪਹੁੰਚੀ ਆ ਅਤੇ ਇਹ ਤਸਵੀਰਾਂ ਅਸੀਂ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਹਾਂ ਤੁਹਾਨੂੰ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਕਿਸ ਢੰਗ ਦੇ ਨਾਲ ਸ਼ਰਧਾ ਭਾਵਨਾ ਦੇ ਨਾਲ ਮੱਥਾ ਟੇਕਣ ਵਾਸਤੇ ਦਰਬਾਰ ਪਹੁੰਚ ਰਹੀ ਹੈ। ਸੋ ਇਹ ਚਾਰੇ ਪਾਸੇ ਖੁਸ਼ੀ ਦਾ ਮਾਹੌਲ, ਇੱਕ ਸ਼ਾਂਤਮਈ ਮਾਹੌਲ ਦੇ ਹਿਸਾਬ ਦੇ ਨਾਲ ਸਾਰੀ ਸੰਗਤ ਮੱਥਾ ਟੇਕਣ ਵਾਸਤੇ ਦਰਬਾਰ ਪਹੁੰਚੀ ਹੈ।
ਸੋ ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਇਹ ਤਸਵੀਰਾਂ ਤੁਸੀਂ heer jathere darvesh pind ਤੋਂ ਦੇਖ ਰਹੇ ਹੋ ਤੁਸੀਂ, ਜੋ ਕਿ ਇਹ ਸਾਲਾਨਾ ਮੇਲਾ ਬਹੁਤ ਹੀ ਧੂਮਧਾਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾਂਦਾ ਹੈ। ਇਸ ਤਰ੍ਹਾਂ ਕਿ ਸਾਰੇ ਹੀ ਜਾਣਦੇ ਹੈਗੇ ਆ, heer jathere ਬਹੁਤ ਹੀ ਧੂਮਧਾਮ ਦੇ ਨਾਲ ਮੇਲਾ ਜੋ ਸਾਲਾਨਾ ਮੇਲਾ ਹੁੰਦਾ ਹੈ, 1 ਜੂਨ ਨੂੰ ਕਰਵਾਇਆ ਜਾਂਦਾ ਸੀਗਾ, ਉਹ ਵੋਟਾਂ ਦੇ ਕਾਰਨ ਥੋੜ੍ਹਾ ਅੱਗੇ ਕੀਤਾ ਗਿਆ। ਅੱਜ ਤਰੀਕ 9 ਜੂਨ 2024। ਅਤੇ ਹਾਂਜੀ, ਗੱਲ ਕਰਦੇ ਹੈਗੇ ਆ ਬਾਬਾ ਜੀ ਜੀਤ ਰਾਮ ਜੀ ਨਾਲ। ਹਾਂਜੀ ਬਾਬਾ ਜੀ, ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਅਤੇ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕਿਸ ਤਰ੍ਹਾਂ ਵਧਾਈਆਂ ਦਿੰਦੇ ਹੈਗੇ ਆ ਤੁਸੀਂ?
ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦੇ ਰਹੇ ਹਾਂ, ਜਿਹੜੀ ਕੀਮਤੀ ਆਪਣਾ ਟਾਈਮ ਗਵਾ ਕੇ 9 ਤਰੀਕ ਹੁੰਮ ਹੁਮਾ ਕੇ ਆਈ ਆ। ਬਾਬੇ ਕੁੱਕਰ ਬਾਬੇ ਨਾਗਬਾਰ ਦੇ ਦਰਬਾਰ ਤੇ ਸੰਗਤ ਆਈ ਆ, ਇਹਨਾਂ ਨੂੰ ਲੱਖ ਲੱਖ ਵਧਾਈ ਆ। ਇਹ 9 ਤਰੀਕ ਮੇਲਾ ਕਾਹਦੇ ਕਰਾਇਆ ਗਿਆ? 1 ਜੂਨ ਸਦਾ ਹੀ ਮੇਲਾ ਹੁੰਦਾ, 1 ਜੂਨ, 1 ਜੂਨ ਮੇਲਾ। 1 ਜੂਨ ਐਤਕੀ ਵੋਟਾਂ ਸੀ, ਨਹੀਂ ਪਰਮਿਸ਼ਨ ਮਿਲੀ ਤੇ 9 ਤਰੀਕ ਦਾ ਮੇਲਾ ਕੀਤਾ ਗਿਆ। 7 ਤਰੀਕ ਤੋਂ ਅਖੰਡ ਪਾਠ ਜਾਪ 8 ਤਰੀਕ ਨੂੰ ਨਿਸ਼ਾਨ ਸਾਹਿਬ ਚੜ੍ਹਾਏ ਗਏ ਚੱਦਰਾਂ। 9 ਤਰੀਕ ਮੇਲਾ, ਸੰਗਤ ਧੂਮਧਾਮ ਨਾਲ ਆ ਰਹੀ ਆ। ਸੰਗਤ ਨੂੰ ਲੱਖ ਲੱਖ ਵਧਾਈਆਂ। 10 ਤਰੀਕ ਦਾ ਬੇੜਾ ਸੋਮਵਾਰ ਗਾਂਹ 1 ਤਰੀਕ 1 ਜੂਨ ਸਦਾ ਹੀ ਮੇਲਾ ਆ। 30 ਤਰੀਕ ਤੋਂ ਅਖੰਡ ਪਾਠ ਜਾਪ ਰਖਾਇਆ ਜਾਣਾ। ਗਾਂਹ ਵੀ ਆਉਂਦੇ ਸਾਲ ਨੂੰ ਗੁਪਤ ਅਖੰਡ ਪਾਠ ਇੱਕ ਇੱਕ ਸਾਰੇ ਦਰਬਾਰ ਵੱਲੋਂ ਅਖੰਡ ਪਾਠ। ਜੇ ਪਰਚੇ ਨਾ ਛਪਾਏ ਜਾਣ, ਸੰਗਤ ਨੂੰ ਸੂਚਨਾ ਆ, 30 ਤਰੀਕ ਤੋਂ 30, 31, ਪਹਿਲੀ 3 ਤਰੀਕ ਸੰਗਤ ਇੱਥੋਂ ਦਰਬਾਰ ਤੋਂ ਵਿਦਿਆ ਹੁੰਦੀ ਆ। ਸੇਵਾਦਾਰ 3 ਤਰੀਕ, 4 ਤਰੀਕ ਨੂੰ ਸੇਵਾਦਾਰ ਵਿਦਿਆ ਹੁੰਦੇ ਆ। 30 ਤਰੀਕ ਤੋਂ ਅਖੰਡ ਪਾਠ ਜਾਪ, 30, 31 ਨਿਸ਼ਾਨ ਸਾਹਿਬ, 1 ਜੂਨ ਸਦਾ ਹੀ ਮੇਲਾ ਲੱਗਣਾ, ਸਦਾ ਹੀ। ਜੇ ਮੈਂ ਚੜ੍ਹਾਈ ਵੀ ਕਰ ਗਿਆ, ਸਦਾ ਹੀ 1 ਜੂਨ, ਸਦਾ 1 ਜੂਨ। ਸੰਗਤ ਨੂੰ ਬੇਨਤੀ ਕਰਦੇ ਹਾਂ, ਆਪੋ ਆਪਣੇ ਪਿੰਡਾਂ ਤੋਂ, ਆਪੋ ਆਪਣੇ ਘਰਾਂ ਤੋਂ ਸੇਵਾਦਾਰ ਪਹੁੰਚਣੇ ਚਾਹੀਦੇ, ਆ ਕੇ ਸੇਵਾ ਕਰਨ, ਸੇਵਾ ਦਾ ਮੇਵਾ ਮਿਲੇ। ਜਿਹੜਾ ਸੇਵਾ ਕਰਦਾ, ਸੇਵਾ ਦਾ ਮੇਵਾ ਮਿਲਦਾ, ਸੇਵਾ ਦਾ ਮੇਵਾ ਮਿਲਦਾ। ਟੁੱਟ ਲੰਗਰ ਚੱਲਦਾ ਸਦਾ ਹੀ। ਸੰਗਤ ਦਾ ਦਾਨ, ਗੋਬਰ ਦਾਨ, ਲੰਗਰ ਦੀ ਸੇਵਾ ਹੁੰਦੀ ਆ। ਗੋਬਰ ਦਾਨ ਇਹ ਜੀਤ ਰਾਮ ਦੀ ਅੱਧੀ ਅੱਖ ਆ ਸੰਗਤ ਤੇ, ਜੀਤ ਰਾਮ ਦੀ ਅੱਧੀ ਅੱਖ ਆ। ਅੱਧੀ ਅੱਖ ਦੇ ਨਾਲ ਜਠੇਰੇ ਸੰਗਤ ਦੇ ਵਿੱਚ ਲਈ ਫਿਰਦੇ ਆ, ਸੱਦਾ ਪੱਤਰ ਦਵਾਉਂਦੇ ਆ। ਇੱਕ ਐਤਵਾਰ ਵੀਰਵਾਰ ਲੰਗਰ ਚੱਲਦਾ, ਐਤਵਾਰ ਵੀਰਵਾਰ ਲੰਗਰ ਚੱਲਦਾ। ਵਿਸਾਖੀ ਵਾਲੇ ਦਿਨ ਵੀ ਸੰਗਤ ਆਉਂਦੀ ਬਹੁਤ, ਵਿਸਾਖੀ ਵੀ ਲੱਗਦੀ ਆ, ਸ਼ਰਾਧਾਂ ਦੀ ਰਸਮ ਵੀ ਕਰਾਈ ਜਾਂਦੀ ਆ, ਸ਼ਰਾਧਾਂ ਦੀ ਰਸਮ ਵੀ ਕਰਾਈ ਜਾਂਦੀ ਆ ਦੂਜੇ ਐਤਵਾਰ ਸ਼ਰਾਧਾਂ ਦੇ। ਉਸ ਤੋਂ ਬਾਅਦ ਵਿਸਾਖੀ ਦੀਵਾਲੀ ਵਾਲੇ ਦਿਨ ਵੀ ਸੰਗਤ ਆਉਂਦੀ ਬਹੁਤ, ਦੀਵਾਲੀ ਵਾਲੇ ਦਿਨ ਵੀ ਮਨਾਇਆ ਜਾਂਦਾ ਦਿਨ। ਵਿਸ਼ਵਕਰਮਾ ਅੱਡੇ ਲੰਗਰ ਚੱਲਦੇ ਆ, ਚਾਹ ਪਕੌੜੇ ਬ੍ਰੈਡ, ਸੰਗਤ ਵੱਲੋਂ ਦਾਨ, ਦਾਨ ਬਿਸਮਾਨ, ਦਾਨ ਜਿਸ ਸਮਾਨ। ਸੰਗਤ ਸਦਾ ਹੀ ਵਧਾਈਆਂ, ਲੱਖ ਲੱਖ ਵਧਾਈਆਂ। ਜੀ ਆਇਆਂ ਕਹਿੰਦੇ ਆ, ਜੀ ਆਇਆਂ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ।
ਚਾਹ ਪਾਣੀ ਉਹਦੇ ਪੰਜਾਬ ਚਲੋ, ਚਾਹ ਪਾਣੀ ਪੀਓ, ਸਾਡੇ ਚਾਹ ਪਾਣੀ ਪੀਓ, ਪੰਜਾਬ ਚ ਚੱਲ ਕੇ।
ਇਹ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ।
ਕਰਮਾਂ ਭਾਗਾਂ ਵਾਲੇ ਆ ਕਿ ਆਪਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਉਹਨਾਂ ਦੇ ਹਾਜ਼ਰ ਹਜ਼ੂਰੀ ਦੇ ਵਿੱਚ ਸਾਰਿਆਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਕੀਰਤਨ ਜਿਹੜਾ ਹੋਇਆ। ਰਾਗ ਰਤਨ ਕੀਰਤਨੀ ਜਥਾ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ, ਇਹਨਾਂ ਵੱਲੋਂ ਬਹੁਤ ਅੱਛੇ ਤਰੀਕੇ ਦੇ ਨਾਲ ਗੁਰੂ ਮਹਾਰਾਜ ਜੀ ਦੇ ਸ਼ਬਦ ਜਿਹੜੇ ਆ ਬਹੁਤ ਖੂਬਸੂਰਤ ਅੰਦਾਜ਼ ਦੇ ਨਾਲ ਜਿਹੜੇ ਆ ਉਹ ਇੱਥੇ ਸ਼ਬਦ ਗੁਣਗਾਨ ਕੀਤਾ ਗਿਆ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਸਮੂਹ ਸੰਗਤ ਜਿੰਨੀ ਵੀ ਇੱਥੇ ਚੱਲ ਕੇ ਵੱਖ-ਵੱਖ ਪਿੰਡਾਂ ਨਗਰਾਂ ਸ਼ਹਿਰਾਂ ਤੋਂ, ਕਿਉਂਕਿ ਮੈਨੂੰ ਤਕਰੀਬਨ ਪਿੰਡਾਂ ਦਾ ਵੀ ਹੁਣ ਤੇ ਪਤਾ ਹੈ, ਸੰਗਤਾਂ ਦਾ ਵੀ ਪਤਾ ਹੈ, ਔਰ ਸਾਰੀਆਂ ਸੰਗਤਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਸਤਿਕਾਰ ਕਰਦੇ ਹਾਂ। ਔਰ ਲਾਈਵ ਜਿਹੜਾ ਇਹਦਾ ਪ੍ਰੋਗਰਾਮ ਚੱਲ ਰਿਹਾ ਹੈ, ਲਾਈਵ ਪੰਜਾਬ 99 ਦੀ ਟੀਮ, ਸੋ ਉਹਨਾਂ ਦਾ ਵੀ ਧੰਨਵਾਦ। ਔਰ ਸਾਡੇ ਸਮੁੱਚੀ ਪ੍ਰਬੰਧਕੀ ਟੀਮ ਜਿਹੜੇ ਸਾਰੇ ਪ੍ਰਬੰਧ ਕਰਦੇ ਨੇ, ਉਹ ਬੜੇ ਅੱਛੇ ਤਰੀਕੇ ਦੇ ਨਾਲ ਉਹਨਾਂ ਨੇ ਸਾਰੇ ਤੁਹਾਡੇ ਲਈ ਪ੍ਰਬੰਧ ਕੀਤੇ ਹੋਏ ਹੈ। ਉੱਧਰ ਲੰਗਰ ਭੰਡਾਰੇ ਚੱਲ ਰਹੇ ਨੇ, ਮੈਨੂੰ ਲੱਗ ਰਿਹਾ ਕਿ ਇਸ ਕਰਕੇ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਣਾ ਬੇਹੱਦ ਜ਼ਰੂਰੀ ਹੈ। ਸੋ ਹੁਣ ਆਪਾਂ ਸਾਰੇ ਉੱਧਰ ਪੰਡਾਲ ਦੇ ਵਿੱਚ ਜਾ ਕੇ
ਕਸਮ ਰੱਬ ਦੀ, ਕਸਮ ਰੱਬ ਦੀ, ਮੁਰਸ਼ਿਦ ਦੇ ਨਾਮ ਤੋਂ ਮਿਟ ਜਾਂਦੇ ਦੀਵਾਨੇ। ਬਹੁਤ ਸਾਰਾ ਮਾਣ, ਸ਼ੁਕਰੀਆ ਜੀ। ਕਸਮ ਰੱਬ ਦੀ, ਮੁਰਸ਼ਿਦ ਦੇ ਨਾਮ ਤੋਂ ਮਿਟ ਜਾਂਦੇ ਦੀਵਾਨੇ। ਇਹ ਕੁਝ ਵੀ ਕੋਲ ਨਹੀਂ ਰੱਖਦੇ, ਇਹ ਕੁਝ ਵੀ ਕੋਲ ਨਹੀਂ ਰੱਖਦੇ, ਇਹ ਸਭ ਕੁਝ ਵਾਰ ਦਿੰਦੇ ਨੇ। ਇਹ ਕੁਝ ਵੀ ਕੋਲ ਨਹੀਂ ਰੱਖਦੇ, ਇਹ ਸਭ ਕੁਝ ਵਾਰ ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ, ਕਰਮ ਕਰਦੇ ਨੇ ਜਿਸ ਵੇਲੇ, ਇਹ ਨਸਲਾਂ ਤਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਜਦੋਂ ਇਹ ਬੇਵਫਾ ਦੁਨੀਆ ਮੈਨੂੰ ਅੱਖੀਆਂ ਦਿਖਾਉਂਦੀ ਏ, ਜਦੋਂ ਇਹ ਬੇਵਫਾ ਦੁਨੀਆ ਮੈਨੂੰ ਅੱਖੀਆਂ ਦਿਖਾਉਂਦੀ ਏ, ਦਿਲਾਸੇ ਪਿਆਰ ਦੇ ਮੈਨੂੰ।
ਹਾਂਜੀ, ਅੱਜ ਦੇ ਇਸ ਸ਼ੁਭ ਮੌਕੇ ਤੇ ਕੀ ਕਹਿਣਾ ਚਾਹੋਗੇ, ਕੀ ਸੰਗਤ ਨੂੰ ਸੰਦੇਸ਼ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ। heer jathere ਬਾਬਾ ਘੁੱਕਰਮਲ, ਬਾਬਾ ਨਾਗਵਾਲ ਜੀ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਅੱਜ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ।
ਜਿਹੜੀ ਗਊ,
ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਸਾਰੀ ਸੰਗਤ ਨੂੰ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਕਰੋੜ ਕਰੋੜ ਵਧਾਈ।
ਜਿਹੜੀ ਗਊ ਭਾਜੀ ਮਾੜਾ ਕੀਬੋਰਡ ਉੱਪਰ ਦੇ ਥੋੜਾ ਜਿਹਾ।
ਆਏ ਹੋਏ ਕਲਾਕਾਰਾਂ ਨੂੰ ਸੁਣੋ ਤੇ ਆਪਣੀ ਹਾਜ਼ਰੀ ਦਰਬਾਰ ਦੇ ਵਿੱਚ ਲਵਾਓ।
ਜਿਹੜੀ ਗਊ ਸ਼ੇਰ ਦੇ ਮੂੰਹ ਆ ਜਾਏ, ਹੋ ਵਿੱਚ ਕੰਛੀ ਦੇ ਪ੍ਰਗਟੀ ਹੋਇਆ, ਵਿੱਚ ਕੰਛੀ ਦੇ ਪ੍ਰਗਟੀ ਹੋਇਆ, ਦੁਨੀਆ ਦਾ ਪ੍ਰਤੀਪਾਲ ਗੁਰੂ।
ਧੰਨਵਾਦ।
ਸਾਰੀ ਦੁਨੀਆ ਸੀਸ ਝੁਕਾਉਂਦੀ, ਆਵਾ ਕਰੇ ਸ਼ਾਨਾ ਲਾਲ ਗੁਰੂ। ਸਾਰੀ ਦੁਨੀਆ ਸੀਸ ਝੁਕਾਉਂਦੀ, ਆਵਾ ਕਰੇ ਸ਼ਾਨਾ ਲਾਲ ਗੁਰੂ, ਆਵਾ ਕਰੇ ਸ਼ਾਨਾ ਲਾਲ ਗੁਰੂ। ਹੋਏ ਹੋ ਵਿੱਚ ਧਰਮਾਂ ਦੇ ਹਲਚਲ ਪੈ ਗਈ, ਜਰਾ ਨਾ ਚਿੱਤ ਡਿਡਾਇਆ ਮੈਂ। ਵਿੱਚ ਧਰਮਾਂ ਦੇ ਹਲਚਲ ਪੈ ਗਈ, ਜਰਾ ਨਾ ਚਿੱਤ ਡਿਡਾਇਆ ਮੈਂ। ਦੇਵ ਦੇਸ਼ੀ ਨਾਮ ਸੱਚੇ ਦਾ ਸਿੱਧੇ ਰਸਤੇ ਪਾਇਆ ਮੈਂ। ਨਾਮ ਸੱਚੇ ਦਾ ਸਿੱਧੇ ਰਸਤੇ ਪਾਇਆ। ਤੋਬਾ ਤੋਬਾ ਕਰਦੇ ਰਹੀਏ, ਤੋਬਾ ਤੋਬਾ ਕਰਦੇ ਰਹੀਏ, ਪੌੜੀ ਲੋਕੀ ਆ ਕੇ ਸੀਸ ਝੁਕਾਉਂਦੇ, ਸਭ ਦਾ ਸਤਰ ਚਲਾਉਂਦਾ ਏ। ਹੋ ਕਿਸੇ ਚੀਜ਼ ਦੀ ਥੋਟ ਨਾ ਰਹਿੰਦੀ, ਕਿਸੇ ਚੀਜ਼ ਦੀ ਥੋਟ ਨਾ ਰਹਿੰਦੀ, ਭਰ ਦਿੰਦਾ ਭੰਡਾਰ ਗੁਰੂ।
ਵਿੱਚ ਕਾਂਸ਼ੀ ਦੇ ਪ੍ਰਗਟ ਹੋਇਆ ਸਤਿਗੁਰ ਮੇਰਾ ਰਵਿਦਾਸ ਗੁਰੂ। ਵਿੱਚ ਕਾਂਸ਼ੀ ਦੇ ਪ੍ਰਗਟ ਹੋਇਆ ਸਤਿਗੁਰ ਮੇਰਾ ਰਵਿਦਾਸ ਗੁਰੂ।
ਮੇਰੀ ਮੇਰੀ ਕਰਨੀ ਤੇ ਮੇਰੀ ਮੇਰੀ ਕਰਨੀ, ਭਵ ਸਾਗਰ ਤੋਂ ਪਾਰ ਲਗਾਉਂਦੇ ਸਤਿਗੁਰ। ਭਵ ਸਾਗਰ ਤੋਂ ਪਾਰ ਲਗਾਉਂਦਾ ਜਿਹੜਾ ਚਰਨੀ ਰਹਿੰਦਾ। ਸਤਿਗੁਰ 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 ਕਹਿੰਦਾ ਤੂੰ ਨਾਮ ਗੁਰਾਂ ਦਾ ਲੈਂਦਾ। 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 ਸਤਿਗੁਰ ਸਤਿਗੁਰ ਕਹਿੰਦਾ ਤੂੰ ਨਾਮ ਗੁਰਾਂ ਦਾ
ਸਤਿਗੁਰ ਕਹਿੰਦਾ, ਸਤਿਗੁਰ ਸਤਿਗੁਰ ਕਹਿੰਦਾ, ਸਤਿਗੁਰ ਸਤਿਗੁਰ ਕਹਿੰਦਾ।
ਇਹ ਸਾਹਮਣੇ ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖ ਰਹੇ ਹੋ, ਗੁਰੂ ਕਾ ਲੰਗਰ ਅਤੁੱਟ ਵਰਤਾਇਆ ਜਾ ਰਿਹਾ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ heer jathere darvesh pind ਤੋਂ ਮੇਲੇ ਦੀਆਂ ਸਿੱਧੀਆਂ ਤਸਵੀਰਾਂ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ।
ਔਰ ਹਮੇਸ਼ਾ ਮਹਿਸੂਸ ਕਰਦੇ ਚੰਗਾ ਤੇ ਚੰਗਾ ਗਾਉਣ ਦੀ ਵੀ ਕੋਸ਼ਿਸ਼ ਕਰਦੇ। ਮਲਕੀਤ ਭੌਰਾ ਇਸ ਨੌਜਵਾਨ ਦਾ
ਸੋ ਇਹ ਸੀ heer jathere darvesh pind ਲਾਗੇ ਫਗਵਾੜਾ ਤੋਂ ਸਾਡੇ ਚੈਨਲ VISHAV BHARAT TV ਰਾਹੀਂ। ਬਹੁਤ ਬਹੁਤ ਧੰਨਵਾਦ ਜੀ।